ਮਾਨਯੋਗ ਡੀਜੀਪੀ ਪੰਜਾਬ ਡੀਆਜ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਕਾਮਯਾਬੀ ਮਿਲੀ ਹੈ ਜਦੋਂ ਪਾਕਿਸਤਾਨੀ ਆਈਐਸਏ ਦਾ ਇੱਕ ਵੱਡਾ دہشتਗਰਦਾਨਾ मंसूਬ ਪਟਾਲਾ ਪੁਲਿਸ ਨੇ ناکام ਕਰਤਾ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਐਕਸਪਲੋਸਿਵਸ ਮਿਲੇ ਹੈ ਇਹ ਬੇਸਿਕਲੀ 2 ਦਿਨ ਪਹਿਲਾ ਸਾਨੂੰ ਪੁਲਿਸ ਸਟੇਸ਼ਨ ਸਦਰ ਤੇ ਅਦੀ ਕੰ ਦਾ ਪਿੰਡ ਬਲਪੂਰਾ ਉੱਥੇ ਕੁਝ ਐਕਸਪਲੋਸਿਵ ਮਟੀਰੀਅਲ ਸਾਨੂੰ ਬਰਾਮਦ ਹੋਇਆ ਸੀਗਾ ਤਾਂ ਉਹਦੇ ਵਿੱਚ 4 HRG ਗ੍ਰੇਨੇਡਸ ਬੇਸਿਕਲੀ ਬਰਾਮਦ ਹੋਏ ਸੀਗੇ ਇਹਨਾਂ ਨੂੰ ਅਸੀਂ RG ਇਸ ਗ੍ਰੇਨੇਡਸ ਵੀ ਕਹਿੰਦੇ ਹੈ ਤਾਂ ਇਹ ਇੱਕ ਆਸਟਰੀਅਨ ਕੰਪਨੀ ਹੈ ਜਿਹੜਾ ਇਹਨਾਂ ਨੂੰ ਮੈਨੂਫੈਕਚਰ ਕਰਦੀ ਹੈ origianlly but energy based ਪਾਕਿਸਤਾਨ ਔਰ ਬੰਗਲਾਦੇਸ਼ ਵਿਚ ਹੈ ਇਸ ਤੋਂ ਇਲਾਵਾ ਅਪਾਰਟ ਫਰਮ ਫੋਰ ਗ੍ਰੇਨਸ ਵੀ ਹੈਵ ਆਲਸੋ ਰਿਕਵਰਡ ਵਨ ਆਈਡੀ ਇਹ ਇੱਕ ਬਲੈਕ ਮੈਟੈਲਿਕ ਬਾਕਸ ਦੇ ਵਿੱਚ ਸੀ ਕਿ ਤਾਂ ਜਦੋਂ ਬੰਬ ਡਿਸਪੋਜ਼ਲ ਸਕਵਾਡ ਨੇ ਦਾ ਮੌਈਨਾ ਕਰ ਲਿਆ ਤਾਂ ਆਰ ਡੀ ਐਕਸ ਵਾਸ ਫਾਊਂਡ ਕੰਪੋਜ਼ਿੰਗ ਸੋ ਇਟ ਵਾਸ ਬੇਸਿਕਲੀ ਆਰ ਡੀ ਐਕਸ ਬੇਸਡ ਆਈਡੀ ਇਸ ਤੋਂ ਇਲਾਵਾ ਸਮ ਕਮਿਊਨੀਕੇਸ਼ਨ ਡਿਵਾਈਸਸ ਵੇਰ ਫਾਊਂਡ ਇੱਕ ਡਰਫਨ trans receiver ਜਿਹੜਾ ਇੱਕ ਚਾਈਨੀਜ਼ ਕੰਪਨੀ ਹੈ ਉਹਨਾਂ ਦਾ ਇੱਕ ਸਾਨੂੰ ਮਿਲਿਆ ਸੀਗਾ ਵਾਕੀ ਟਾਕੀ ਫ্রম ਦ ਸਪੌਟ ਐਂਡ ਕੁਝ ਪੀ ਸ਼ੇਪ ਹੈਡਫੋਨਸ ਜਿਹੜਾ ਉਦੋਂ ਇਸਤੇਮਾਲ ਹੁੰਦਾ ਹੈ ਸੋ ਆਫਟਰ ਦ ਰਿਕਵਰੀ ਇੱਕ ਐਫ ਆਰ ਨੰਬਰ 129 ਡੇਟਡ 28 2025 ਵਾਸ ਰਜਿਸਟਰਡ ਅੰਡਰ ਰੈਲੇਵੈਂਟ ਸੈਕਸ਼ਨਸ ਆਫ ਐਕਸਕਲੂਸ ਐਕਟ ਐਟ ਪੁਲਿਸ ਸਟੇਸ਼ਨ ਸਦਰ ਤਾਂ ਜਦੋਂ ਫਿਰ ਅੱਗੇ ਤੱਤੀ ਸਤਰੀ ਤਾਂ ਇਹਦੇ ਵਿੱਚ ਅਸੀਂ ਦੇਖ ਲਿਆ ਕਿ ਇੱਕ ਪ੍ਰੋਪਰ ਦੈਸ਼ਤਗਰਦਾਨਾ ਇੱਕ ਛੜਯੰਤਰ ਹੈ ਤਾਂ ਇਹਦੇ ਵਿੱਚ ਜਿਹੜਾ ਯੂਪੀਏ ਐਕਟ ਹੈ ਉਹਦੇ ਸੈਕਸ਼ਨ ਦੇ ਵਿੱਚ ਅਸੀਂ ਇਨਵੋਲਵ ਕਰਦੇ ਆਫਟਰ ਦਾ ਰਿਕਵਰੀ ਇਹਦੇ ਵਿੱਚ ਸਾਡੀ ਟੀਮਸ which was supervised by SP D Batala and ਜਿਹੜੀ ਫਤੇਗੜ ਟੁੜੀਆਂ ਸਬਡਿਵੀਜ਼ਨ ਦੀ ਟੀਮ ਹੈ ਜਿਹੜੇ DSP ਸਾਥ ਹੈਗੇ ਨੇ ਐਸਐਹਓ ਸੁਰਿੰਦਰਪਾਲ ਜੀ ਤਾਂ ਇਹ ਉੱਤੇ ਕੰਮ ਕਰਨ ਲੱਗ ਪਏ ਇਵੈਂਚੁਅਲੀ ਇਟ ਵਾਸ ਡਿਸਕਵਰਡ ਕਿ ਇਹ ਜਿਹੜੀ ਕੰਸਾਈਨਮੈਂਟ ਹੈ ਇਟ ਵਾਸ ਪਲੇਸ ਬਾਈ ਟੂ ਪਰਸਨਸ ਓਵਰ देयर ਤਾਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਅਸੀਂ ਇਵੈਂਚੁਅਲੀ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਇਹ ਕੰਸਾਈਨਮੈਂਟ ਉੱਥੇ ਰੱਖੀ ਸੀ ਜੀ ਬੇਸਿਕਲੀ ਇਹ ਚੁੱਕਣ ਲਈ ਉੱਥੇ ਰੱਖੀ ਗਈ ਸੀਗੀ ਤਾਂ ਇਹਦੇ ਵਿੱਚ ਇੱਕ ਬੰਦਾ ਸੀ ਰਵਿੰਦਰ ਪਾਲ ਸਿੰਘ ਐਲੀਅਸ ਰਵੀ ਰੈਜ਼ੀਡੈਂਟ ਆਫ ਕੋਰੀਆ ਕਲਾ ਹੀ ਵਾਸ ਅਪਰੀਹੈਂਡਡ ਇਨ ਦ ਕੇਸ ਤਾਂ ਜਦੋਂ ਇਹ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਇਹਨੇ ਜਿਹੜਾ ਇਨਕਸ਼ਾਫ ਕਰਤਾ ਜਾਂ ਜਦੋਂ ਟੈਕਨੀਕਲ ਡੀਟੇਲਸ ਦੇ ਵਿੱਚ ਸਾਡੀ ਗੱਲ ਸਾਹਮਣੇ ਆਈ ਕਿ ਇੱਕ ਯੂਕੇ ਬੇਸਡ ਬੀਕੇਆਈ ਟੈਰਿਸਟਾ ਨਿਸ਼ਾਨ ਸਿੰਘ ਉਹ ਜੋੜੀਆ ਕਲਾ ਪਿੰਡ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਹੈ ਇਹ ਕਰੀਬਨ 2022 ਅਕੀਰ ਦੇ ਵਿੱਚ ਯੂਕੇ ਗਿਆ ਸੀਗਾ ਅਨ ਸਟੂਡੈਂਟ ਵੀਜ਼ਾ ਤਾਂ ਉੱਥੇ ਇਹਦਾ ਬੀਕੇਆਈ ਦੇ ਨਾਲ ਰابطਾ ਹੋਇਆ ਨਾਓ ਉਹਨਾਂ ਦਾ ਇੱਕ ਆਪਰੇਟਰ ਹੈ ਮੇਜਰ ਆਪਰੇਟਰ ਆਫਟਰ ਹੈਪੀ ਪਸ਼ੀਆਮ ਤਾਂ ਇਹ ਜਿਹੜੀ ਕਨਸਾਈਨਮੈਂਟ ਹੈ ਇਹਨੇ ਪ੍ਰੋਵਾਈਡ ਕਰਾਈ ਸੀਗੀ ਤਾਂ ਇਹ ਜਿਹੜੇ ਦੋ ਮੁਲਜ਼ਮ ਹੈ ਜਨਾ ਚੋਂ ਅਸੀਂ ਇੱਕ ਗ੍ਰਿਫਤਾਰ ਕਰ ਲਿਆ ਰਵਿੰਦਰਪਾਲ ਸਿੰਘ ਰਵੀ ਇਹਨਾਂ ਨੇ ਮਹਿਤਾ ਏਰੀਆ ਅੰਮ੍ਰਿਤਸਰ ਤੋਂ ਇਹ ਜਿਹੜਾ ਕਨਸਾਈਨਮੈਂਟ ਇਸ ਨੂੰ ਚੁੱਕਿਆ ਸੀਗਾ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਕੋਲ ਰੱਖ ਲਿਆ ਐਂਡ অন ਫਰਦਰ ਡਾਇਰੈਕਸ਼ਨਸ ਆਫ ਦਿਸ ਨਿਸ਼ਾਨ ਜੋੜੀਆਂ ਇਹਨਾਂ ਨੇ ਬਲਪੂਰੀਆਂ ਦੇ ਵਿੱਚ ਇੱਕ ਖਾਸ ਜਗ੍ਹਾ ਤੇ ਰੱਖ ਲਿਆ ਸੀਗਾ ਨਾਲ ਦੇ ਨਾਲ ਉਦੋਂ ਇਹਨਾਂ ਨੇ ਇਹਦਾ ਕੋਆਰਡੀਨੇਟ ਪਲਸ ਪਿਕਚਰਸ ਵਿਦ देयर ਹੈਂਡਲਰ ਜਿਹੜਾ ਨਿਸ਼ਾਨ ਜੋੜਿਆ ਹੈ ਉਹਦੇ ਨਾਲ ਸ਼ੇਅਰ ਕੀਤੀਆਂ ਸੀਗੀਆਂ ਫਰਦਰ ਉਹਦੇ ਕਹਿੰਦੇ ਤੇ ਇਹ ਕਿਸੇ ਹੋਰ ਨੇ ਚੁਕਣਾ ਸੀਗਾ ਬਟ ਇਨ ਦਾ ਮੀਨ ਟਾਈਮ ਇਹਨੂੰ ਇੰਟਰਸੈਪਟ ਕੀਤਾ ਗਿਆ ਤਾਂ ਪੁਲਿਸ ਨੇ ਰਿਕਵਰੀ ਕਰ ਲਈ ਤਾਂ ਇਹਦੇ ਵਿੱਚ ਇਹਦਾ ਜਿਹੜਾ ਸਾਥੀ ਹੈ ਉਹ ਹਜੇ ਫਰਾਰ ਹੈ ਤਾਂ ਅਸੀਂ ਉਹਨੂੰ ਫੜਨ ਦੇ ਪ੍ਰੋਪਰ ਕੋਸ਼ਿਸ਼ ਕਰ ਰਹੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜਾ ਨਿਸ਼ਾਨ ਜੋੜ ਜਾਂ ਜਿਹਦੀ ਇਨਸਟਰਕਸ਼ਨਸ ਤੇ ਕੰਮ ਹੋ ਰਿਹਾ ਸੀਗਾ ਉਹਨੂੰ ਪਿੱਛੇ ਜਿਹੜਾ ਹਰਵਿੰਦਰ ਸਿੰਘ ਰਿੰਦਾ ਹੈ ਇੱਕ ਜਿਹੜਾ ਟੈਰਰਿਸਟ ਹੈ ਬੇਸਡ ਇਨ ਪਾਕਿਸਤਾਨ ਉਹਦੇ ਇਸ਼ਾਰਿਆਂ ਤੇ ਐਂਡ ਜਿਹਨੂੰ ਪਿੱਛੇ ਫਿਰ ਪਾਕਿਸਤਾਨੀ ਆਈਐਸਏ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੋ ਰਿਹਾ ਸੀਗਾ ਤਾਂ ਇਹਨਾਂ ਦਾ ਮਕਸਦ ਇਹੀ ਸੀਗਾ ਕਿ ਇੰਨਾ ਜਿਹੜਾ ਵੱਡਾ ਕਨਸਾਈਨਮੈਂਟ ਹੈ ਕਿ ਬਾਰਡਰ ਇੱਕਤਾ ਜਿਹੜਾ ਪੰਜਾਬ ਦਾ ਹੈ ਉੱਥੇ ਡਿਸਟਰਬੈਂਸ ਕ੍ਰੀਏਟ ਕਰਨੀ ਉਥੇ ਵਾਇਲੈਂਸ ਦੇ ਇਨਸੀਡੈਂਟਸ ਕਰਾਨੇ ਤਾਂ ਅਸੀਂ ਪੂਰੇ ਕਮਿਟਿਡ ਹੈਗੇ ਨੇ ਬਟਾਲਾ ਪੁਲਿਸ ਪੰਜਾਬ ਪੁਲਿਸ ਟੂ ਥਾਟ ਸੱਚ ਅਟੈਂਪਟਸ ਤਾਂ ਮੈਂ ਇਹ ਵੀ ਦੱਸਣਾ ਚਾਹੁੰਨਾ ਕਿ ਇਹਦੇ ਵਿੱਚ ਜਿਹੜਾ ਮੇਜਰ ਜਿਹੜਾ ਇਹ ਪਰਸਨ ਮਾਸਟਰਮਾਈਂਡ ਨਿਸ਼ਾਨ ਜੋੜੀਆਂ ਉਹਦੇ ਵਿੱਚ ਅਸੀਂ ਆਲਰੇਡੀ ਜਿਹੜਾ ਯੂਕੇ ਅਥਾਰਟिटीज ਹੈ ਉਹਨਾਂ ਦੇ ਨਾਲ ਟੱਚ ਹੈਗੇ ਨੇ ਤਾਂ ਪੰਜਾਬ ਪੁਲਿਸ ਵੱਲੋਂ ਕਾਰਸਪੋਂਡੈਂਸ ਹੈਜ਼ ਬੀਨ ਮੇਡ ਵਿਦ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਆਲਰੇਡੀ ਤਾਂ ਵੀ ਆਰ ਆਲਸੋ ਇਨ ਟੱਚ ਵਿਦ ਕਾਉਂਸਲਰ ਜਨਰਲ ਆਫ ਇੰਡੀਆ ਵਿਚ ਇਜ਼ ਇਨ ਬਰਮਿੰਗਮ ਯੂਕੇ ਤਾਂ ਉਹਨਾਂ ਦੇ ਨਾਲ ਕੋਰਸਪੋਂਡੈਂਸ ਸਾਡੀ ਚੱਲਦੀ ਪਈ ਐਂਡ ਹੋਪਫੁਲੀ ਇਹਨੂੰ ਅਸੀਂ ਜਲਦੀ ਉੱਥੇ ਹੀ ਰਾਉਂਡ ਅਪ ਕਰਵਾ ਕੇ ਇਹਨੂੰ ਡਿਪੋਰਟ ਕਰਾਵਾਂਗੇ ਤਾਂ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ ਜਿਹੜੇ ਗ੍ਰੇਨੇਡਸ ਰਿਕਵਰ ਹੋਏ ਹੈ ਦੇਰ ਇਜ਼ ਅ ਸਪੈਸ਼ਲ ਮਾਰਕਿੰਗ ਔਨ ਥੈਮ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਸਪੀਐਲ ਮਤਲਬ ਸਪੈਸ਼ਲ ਐਚਜੀਆਰ 84 ਲਿਖਿਆ ਹੈ ਤੈਨੂੰ ਸੀ RG 84 ਵੀ ਕਹਿੰਦੇ ਹੈ ਤਾਂ ਆਸਟ੍ਰੀਅਨ ਕੰਪਨੀ ਹੈ ਬਟ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀ ਪਾਕਿਸਤਾਨ ਦੇ ਵਿੱਚ ਹੈ ਤਾਂ ਇਹ ਇੰਡੀਆ ਦੇ ਵਿੱਚ ਨਹੀਂ ਬੰਦਦਾ ਇਹ ਜਿਹੜਾ ਗ੍ਰੇਨੇਡ ਹੈ ਸੋ ਇਹ ਡਾਇਰੈਕਟਲੀ ਤਾਰ ਜੁੜਦਾ ਹੈ ਕਿ ਇਹ ਸਾਰਾ ਸਮਾਨ ਪਾਕਿਸਤਾਨ ਤੋਂ ਆਇਆ ਸੀ ਸਰ ਤੋਂ ਪਹਿਲਾਂ ਚੱਲਿਆ ਜੀ ਇਹ ਸਮਾਨ ਕਿਸ ਗੱਲ ਵਾਸਤੇ ਉਹਨਾਂ ਨੂੰ ਭੋਇਆ ਗਿਆ ਜਾਂ ਕਿੱਥੇ ਇਸਤੇਮਾਲ ਕਰਨਾ ਸੀ ਕੀ ਕਰ ਰਹੇ ਸੀ ਪਿਛੇ ਵੀ ਕੁਝ ਇਨਸੀਡੈਂਟਸ ਹੋਏ ਤੋੜੇ ਧਿਆਨ ਚ ਹੋਇਆ ਹੋਗਾ ਕਿ ਇਵਨ ਬਟਾਲੇ 'ਚ ਕੁਝ ਇਨਸੀਡੈਂਟਸ ਹੋਏ ਪੁਲਿਸ ਸਟੇਸ਼ਨ ਤੇ ਗ੍ਰੇਨੇਡ ਸੁੱਟੇ ਗਏ ਦੋ ਵਾਰੀ ਇਵਨ ਦੇਹਰਾਬਾਵਾ ਨਾਨਕ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਕਰੇ ਗ੍ਰੇਨੇਡ ਸੁੱਟਿਆ ਗਿਆ ਸੋ ਇਹਨਾਂ ਦਾ ਵੀ ਇਸ ਤਰ੍ਹਾਂ ਦਾ ਮਨਸੂਬਾ ਸੀਗਾ ਕਿ ਅਸੀਂ ਪੁਲਿਸ ਬਿਲਡਿੰਗਸ ਜਾਂ ਜਿਹੜੀ ਗਵਰਨਮੈਂਟ ਬਿਲਡਿੰਗਸ ਹੈ ਉੱਥੇ ਉਹਨਾਂ ਨੂੰ ਆਪਾਂ ਨਿਸ਼ਾਨਾ ਬਣਾਈਏ ਬਟ ਜਿਹੜਾ ਟਾਈਮਲੀ ਇੰਟਰਵੈਂਸ਼ਨ ਤੇ ਜਿਹੜੀ ਇਹਦੇ ਵਿੱਚ ਮਿਹਨਤ ਗਈ ਹੈ ਉਹਦੇ ਨਾਲ ਇਹ ਸਾਰਾ ਇਹਨਾਂ ਦੀ ਜਿਹੜੀ ਸਕੀਮ ਇਹਨਾਂ ਦੇ ਜਿਹੜੇ ਮਨਸੂਬੇ ਉਹ ਨਾਗਮ ਹੋਏ। ਸ਼੍ਰੀ ਸ਼ਾਂਤੂ ਮੰਗ ਤੇ ਜੀ ਦਾ ਵਿਆਹ ਕੋ ਚਾਹੁੰਦਾ ਪਿਆ ਉਹਦੇ ਵਿੱਚ ਵੀ ਇਸ ਤਰ੍ਹਾਂ ਹੋ ਸਕਦਾ ਸੀ ਉੱਤੇ ਵੀ ਕਿਸੇ ਨੂੰ ਨਾ। ਨਹੀਂ ਇਸ ਤਰ੍ਹਾਂ ਦੀ ਕੋਈ ਇਨਪੁਟ ਨਹੀਂ ਹੈ। ਇਹਦੇ ਵਿੱਚ ਜਿਹੜਾ ਪੂਰੀ ਕਾਂਸਪੀਰੇਸੀ ਹੈ ਇਹ ਅ ਇਹ ਚ ਅਲੱਗ-ਅਲੱਗ ਮੋਡਿਊਲਸ ਹੁੰਦੇ ਹੈ। ਇੱਕ ਡੈਡ ਲੈਟਰ ਬਾਕਸ ਟਾਈਪ ਆਪਰੇਟ ਕਰਦੇ ਹੈ ਕਿ ਕਿਸੇ ਨੇ ਇੱਥੇ ਰੱਖ ਲਿਆ। ਇਹਨੂੰ ਪਿਛਲੇ ਵਾਲੇ ਮੋਡਿਊਲ ਦਾ ਪਤਾ ਨਹੀਂ ਹੁੰਦਾ ਹੈ। ਬਟ ਅਸੀਂ ਆਲਰੇਡੀ ਉਹਨਾਂ ਮੋਡਿਊਲਸ ਤੇ ਵੀ ਵਰਕਆਊਟ ਤਾਂ ਉਹਨਾਂ ਕੋਲੋਂ ਫਿਰ ਸਾਨੂੰ ਐਗਜ਼ੈਕਟਲੀ ਸਪੈਸੀਫਿਕ ਇਨਫਾਰਮੇਸ਼ਨ ਮਿਲ ਜੂਗੀ ਬਟ ਅਦਰਵਾਈਜ਼ ਇੰਟੈਲੀਜੈਂਸ ਵੱਲੋਂ ਵੀ ਸਾਨੂੰ ਕੁਝ ਕੁਝ ਇਨਪੁਟਸ ਆਂਦੀਆਂ ਰਹਿੰਦੀਆਂ ਹੈ ਟਾਰਗੇਟਸ ਦੀ ਜਿਦੇ ਵਿੱਚ ਅਸੀਂ ਆਲਰੇਡੀ ਟਾਰਗੇਟ ਹਾਰਡਨਿੰਗ ਕੀਤੀ ਹੋਈ ਹੈ ਸਾਰੇ ਪਤਾ ਚੱਲ ਚੁੱਕੇ ਆ ਜਿਹਨਾਂ ਨੇ ਇਰ ਰਿਕਵਰ ਜਿਹਨਾਂ ਨੇ ਅਸਾਈਨਮੈਂਟ ਲਿਆ ਸੀ ਜਾਂ ਕਰਕੇ ਲਿਆ ਸਮਾਨ ਉਹਨਾਂ ਦਾ ਕੁਝ ਇਹਨਾਂ ਨਾਲ ਜਿਹੜੇ ਪਾਕਿਸਤਾਨ ਵੇਚਨੇ ਖਰੀਦਦੇ ਹੁੰਦਾ ਜਾਂ ਫਿਰ ਜਿਹੜਾ ਬੈਠੇ ਹੋਏ ਨੇ ਉਹਕੇ ਦੇ ਉਹਨਾਂ ਨਾਲ ਕਦੋਂ ਇਹਦੇ ਵਿੱਚ ਇੱਕ ਐਂਟੀਟੀ ਆਈ ਹੈ ਉਹਦਾ ਪੁਰਾਣਾ ਨਿਸ਼ਾਨ ਜੋੜੀਏ ਦੇ ਨਾਲ ਤਾਲਮੇਲ ਸੀਗਾ ਤਾ ਉਹਦਾ ਕ੍ਰਿਮੀਨਲ ਰਿਕਾਰਡ ਵੀ ਹੈ ਮੈਂ ਉਹਦਾ ਨਾਮ ਡਿਸਕਲੋਸ ਨਹੀਂ ਕਰੂੰਗਾ ਫਰ ਆਬਵੀਅਸ ਰੀਜ਼ਨਸ ਤਾ ਫਿਰ ਆ ਜਿਹੜਾ ਬੰਦਾ ਸੀ ਫੜਿਆ ਹੈ ਰਵੀ ਇਹ ਉਹਦੇ ਟੱਚ ਆਇਆ ਇਹ ਉਹਦੇ ਰਾਹੀਂ ਨਿਸ਼ਾਨ ਜੋੜੀ ਦੇ ਨਾਲ ਗੱਲ ਕਰਦਾ ਸੀਗਾ ਬਟ ਆਫਲੈਟ ਇਹ ਆਪਣੇ ਪਦਰਤੇ ਵੀ ਨਿਸ਼ਾਨ ਜੋੜੀ ਦੇ ਨਾਲ ਗੱਲ ਕਰ ਰਹਾ ਸੀਗਾ ਤਾ ਉਹ ਫਿਰ ਇਹਨਾਂ ਨੂੰ ਫੋਨ ਰਾਹੀਂ ਉਹ ਇਨਸਟਰਕਸ਼ਨਸ ਉਹ ਡਾਇਰੈਕਸ਼ਨਸ ਇਸ਼ੂ ਕਰਦਾ ਸੀਗਾ ਆ ਜਿਹੜਾ ਬੇਸਿਕਲੀ ਜਿਹੜਾ ਪੁਰਾਣਾ ਬੰਦਾ ਹੈ ਜਿਹੜਾ ਹਜੇ ਫੜਨ ਵਾਲਾ ਹੈ ਉਹਦਾ ਕਾਫੀ ਪੁਰਾਣਾ ਉਹਦੇ ਨਾਲ ਤਾਲੁਕ ਸੀਗਾ ਕਿਉਂਕਿ ਉਹ ਵੀ ਲੋਕਲ ਬੰਦਾ ਹੈ ਡੇਰਾ ਬਾਬਾ ਨਾਨਕ ਦਾ ਤਾਂ ਇਹ ਉਹਦੇ ਨਾਲ ਇਹਨੂੰ ਕਰੀਬਨ ਮਹੀਨਾ ਹੋ ਗਿਆ ਜਦੋਂ ਤੋਂ ਇਹ ਉਹਦੇ ਨਾਲ ਗੱਲ ਕਰ ਰਿਹਾ ਸੀਗਾ ਇਹ ਨਿਸ਼ਾਨ ਜਿਹੜਾ ਜੁੜੀਆਂ ਨਾ ਕੁੜੀਆਂ ਕਾਫੀ ਮਤਲਬ ਸੀਜ਼ਨਡ ਕ੍ਰਿਮੀਨਲ ਹੈ ਬੀਕੇਆਈ ਟੈਰਰਿਸਟ ਹੈ ਤਾਂ ਇਹ ਕਾਫੀ ਕਨਸਰਨਮੈਂਟਸ ਇਹਨੇ ਮੰਗਵਾਏ ਸੀ ਕਿ ਇੱਥੇ ਵੀ ਕਤਲ ਦੇ ਐਕਸਟਰੈਕਸ਼ਨ ਦੇ ਪਰਚੇ ਦੇਤੇ ਦਰਜ ਆ